ਪਹਿਲੇ ਤੇ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਕਿ ਦਿੱਲੀ ਦੇ ਵਿੱਚ, ਕਿਉਂਕਿ ਤਕਰੀਬਨ 50,000 ਏਕੜ ਜਗ੍ਹਾ ਦਿੱਲੀ ਦੇ ਚੰਦ ਪਿੰਡਾਂ ਵਿੱਚ ਹੈ।
ਸਰ, 50,000 ਹੈਕਟੇਅਰ ਸੀਗਾ, ਚੈੱਕ ਕਰ ਲਿਓ।
50,000 ਹੈਕਟੇਅਰ ਜਗ੍ਹਾ ਦਿੱਲੀ ਦੇ ਪਿੰਡਾਂ ਦੀ ਹੈ, ਜਿਹੜੇ ਵੀ ਕਪਲ ਆਫ ਪਿੰਡਸ ਦਿੱਲੀ ਦੇ ਪੈਰੀਫਰੀ 'ਚ ਨੇ। ਉਦੋਂ ਜਦੋਂ ਪੰਜਾਬ ਦੇ ਵਿੱਚ ਫਲੱਡਸ ਦੀ ਤੇ ਨੁਕਸਾਨ ਦੀ ਗੱਲ ਹੁੰਦੀ ਸੀ ਤੇ ਕੇਜਰੀਵਾਲ ਸਾਹਿਬ ਨੇ ਇਹ ਪ੍ਰੋਮਿਸ ਕੀਤਾ ਸੀ ਕਿ ਪਿਛਲੀਆਂ ਸਰਕਾਰਾਂ ਤੇ ਬਹੁਤ ਤੁਹਾਨੂੰ ਥੋੜੇ ਪੈਸੇ ਦਿੰਦੀਆਂ ਰਹੀਆਂ ਨੇ, ਮੈਂ ਮਿਨੀਮਮ ਦਿੱਲੀ ਦੇ ਵਿੱਚ ਜਦੋਂ ਦਿੱਲੀ 'ਚ ਨੁਕਸਾਨ ਹੋਏ ਸੀ, ਫਸਲਾਂ ਟੋਟਲੀ ਖਰਾਬ ਹੋਈਆਂ ਸੀ ਉਦੋਂ ਵੀ ਦਿੱਲੀ ਦੇ ਵਿੱਚ, ਤੇ ਉਹ ਕਹਿੰਦੇ ਸੀ ਕਿ 50,000 ਰੁਪਈਆ ਫੀ ਏਕੜ ਅਸੀਂ ਦਿੱਲੀ ਵਿੱਚ ਕੰਪਨਸੇਸ਼ਨ ਦਿੱਤੀ। ਤੇ ਅਸੀਂ ਪੰਜਾਬ 'ਚ ਵੀ ਇਸ ਤਰ੍ਹਾਂ ਹੀ ਸੇਮ ਜਿਹੜਾ ਫਾਰਮੂਲਾ ਦਿੱਲੀ 'ਚ ਅਪਣਾਇਆ ਹੈ, ਅਸੀਂ ਪੰਜਾਬ 'ਚ ਅਪਣਾਵਾਂਗੇ। ਨੰਬਰ 2, ਫਿਰ ਮਾਨ ਸਾਹਿਬ ਦੀ ਤੁਹਾਨੂੰ ਵੀਡੀਓ ਵੀ ਚਲਾ ਕੇ ਵਿਖਾਵਾਂਗੇ। ਮਾਨ ਸਾਹਿਬ ਦਾ ਫਿਰ ਇਹ ਕਹਿਣਾ ਸੀ ਕਿ ਅਸੀਂ ਕਿਸਾਨਾਂ ਦੇ ਮੁੰਡੇ ਹਾਂ, ਮੈਂ ਕਿਸਾਨ ਦਾ ਲੜਕਾ, ਮੈਂ ਇੱਕ ਮਾਸਟਰ ਦਾ ਲੜਕਾ, ਮੈਂ ਸਧਾਰਨ ਕਿਸਾਨ ਦੀ ਦੁੱਖ ਤਕਲੀਫ ਸਮਝਦਾ ਤੇ ਅਸੀਂ ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਅਸੀਂ ਪਹਿਲੇ ਪੈਸੇ ਤੇ ਅਸੀਂ ਪਹਿਲੀ ਘੱਲ ਦਿਆ ਕਰਾਂਗੇ, ਗਰਦੌਰੀ ਬਾਅਦ ਚ ਹੁੰਦੀ ਰਹੇਗੀ। ਤੇ ਆਮ ਆਦਮੀ ਪਾਰਟੀ ਦੀ ਪਬਲਿਕ ਕਮਿਟਮੈਂਟ, ਐਤਕੀ ਵੀ ਜਦੋਂ ਨੁਕਸਾਨ ਹੋਇਆ, ਸਾਰਿਆਂ ਨਾਲੋਂ ਪਹਿਲੇ ਤੁਹਾਡੇ ਦਾਸ ਨੇ as a leader of the opposition demand ਕੀਤੀ ਸੀ ਕਿ ਮਿਨੀਮਮ 50,000 ਰੁਪਈਆ ਫੀ ਏਕੜ ਜਿੱਥੇ ਟੋਟਲ ਲਾਸ ਹੋਇਆ ਉੱਥੇ ਦਿੱਤਾ ਜਾਏ, ਜਿੱਥੇ 50% ਲਾਸ ਹੈ ਉੱਥੇ 31,000 ਰੁਪਈਆ। ਬਟ 4 ਲੱਖ ਏਕੜ ਸਾਡੀ ਜ਼ਮੀਨ ਅਕੋਰਡਿੰਗ ਟੂ ਗਵਰਨਮੈਂਟ ਰਿਕਾਰਡ, ਜਿਹੜੀ ਇਸ ਤੋਂ ਵੀ ਥੋੜੀ ਮੋਟੀ ਵਾਧੀ ਹੋ ਸਕਦੀ ਹੈ, ਉਹਦੇ ਵਿੱਚ ਜਿਹੜਾ ਹੁਣ ਨੁਕਸਾਨ ਹੋਇਆ, ਕੱਲ ਚੀਫ ਮਿਨਿਸਟਰ ਸਾਹਿਬ ਨੇ ਐਲਾਨ ਕੀਤਾ ਕਿ ਅਸੀਂ 20,000 ਰੁਪਇਆ ਗਰਦਾਵਰੀ ਤੋਂ ਅਸੀਂ ਵੱਧ ਦੇਵਾਂਗੇ। ਮੈਂ ਤੁਹਾਡੇ ਜ਼ਰੀਏ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ, ਮੁੱਖ ਮੰਤਰੀ ਜੀ, ਤੁਸੀਂ ਪਬਲਿਕ ਕਮਿਟਮੈਂਟ ਦਿੱਤੀ ਪੰਜਾਬ ਦੇ ਲੋਕਾਂ ਨੂੰ, ਤੁਹਾਡੇ ਆਪ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਤੇ ਤੁਸੀਂ ਦੋਨਾਂ ਨੇ, ਕਿ ਅਸੀਂ ਮਿਨੀਮਮ 50,000 ਦਿੱਲੀ 'ਚ ਵੰਡਿਆ ਸੀ, ਪੰਜਾਬ 'ਚ ਵੀ ਦੇਵਾਂਗੇ। ਤੁਸੀਂ ਤੇ ਇਹ ਗੱਲ ਕਹੀ ਸੀ ਅਸੀਂ ਗਰਦੌਰੀਆਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਪਹਿਲੇ ਪੈਸੇ ਦੇ ਦੇਵਾਂਗੇ। ਹੁਣ ਇਹ ਜਿਹੜਾ 20,000 ਕਰੋੜ ਰੁਪਈਆ, ਇਹ ਤੇ ਜਿਹੜਾ ਪ੍ਰਾਈਮ ਮਿਨਿਸਟਰ ਨੇ 1600 ਕਰੋੜ ਰੁਪਈਆ ਕਿਹਾ ਅਸੀਂ ਦੇਵਾਂਗੇ, ਤੇ why are you delaying this? ਤੁਸੀਂ ਕਹਿ ਰਹੇ ਹੋ 45 ਦਿਨਾਂ 'ਚ ਦੀਵਾਲੀ ਤੋਂ ਪਹਿਲੇ ਪੈਸੇ ਮਿਲ ਜਾਣਗੇ। ਅਸੀਂ ਇਮੀਡੀਏਟ ਅੱਜ as a leader of the opposition and main opposition party ਵੱਲੋਂ, ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਅਸੀਂ ਮੰਗ ਕਰ ਰਹੇ ਹਾਂ ਕਿ 20,000 ਫੀ ਏਕੜ ਜਿਹੜਾ ਉਹ ਤੇ ਤੁਸੀਂ ਦਿਓ ਹੁਣੇ ਹੀ। ਗਰਦੌਰੀਆਂ ਜਦੋਂ ਮੁਕੰਮਲ ਹੋ ਜਾਣ ਫਿਰ 30,000 ਤੁਸੀਂ ਆਪਣੇ ਕੋਲ ਦਿਓ। ਅੱਜ ਇਹ 800 ਕਰੋੜ ਰੁਪਈਆ ਬਣਦਾ, 1600 ਕਰੋੜ ਤੁਹਾਨੂੰ ਮੋਦੀ ਸਾਹਿਬ ਨੇ ਆਲਰੇਡੀ ਮੰਨ ਲਿਆ। 9000 ਕਰੋੜ ਦੀ ਇੱਕ ਵੇਖੋ, 12,000 ਕਰੋੜ ਤੇ ਮੋਦੀ ਸਾਹਿਬ ਕਹਿ ਗਏ ਸੀ ਤੁਹਾਡੇ ਕੋਲ ਸਟੇਟ ਦੇ ਐਕਸਚੈਕਰ ਜਿਹੜਾ ਖਜ਼ਾਨਾ ਹੈ ਤੁਹਾਡਾ, ਉਹਦੇ ਵਿੱਚ 12,000 ਕਰੋੜ ਰੁਪਇਆ। ਪਰ ਜਿਹੜੇ ਅੱਜ ਡਾਕੂਮੈਂਟਸ ਵਾਇਆ ਪ੍ਰੈਸ ਸਾਡੇ ਕੋਲ ਆਏ ਨੇ, ਕੈਗ ਦੀ ਰਿਪੋਰਟ ਦੇ ਮੁਤਾਬਕ 31 ਮਾਰਚ 2023 ਨੂੰ ਜਦੋਂ ਮਾਨ ਸਾਹਿਬ ਦੀ ਗਵਰਨਮੈਂਟ ਇਨ ਆਪਰੇਸ਼ਨ ਸੀ, ਤਕਰੀਬਨ 1 ਸਾਲ ਹੋ ਚੁੱਕਿਆ ਸੀ, 9000 ਕਰੋੜ ਰੁਪਈਆ ਐਂਡ ਅਬਵ ਜਿਹੜਾ ਅਸੀਂ ਪੰਜਾਬ ਦੇ ਖਜ਼ਾਨੇ ਵਿੱਚ 9000 ਕਰੋੜ ਰੁਪਈਆ ਇਹਨਾਂ ਕੋਲ ਜਮ੍ਹਾਂ ਪਿਆ, 9041 ਕਰੋੜ ਰੁਪਈਆ।
ਮੈਂ ਇਹ ਪੁੱਛਣਾ ਚਾਹੁੰਦਾ, ਮਾਨ ਸਾਹਿਬ, ਪਹਿਲੇ ਤੇ ਇਹ ਦੱਸੋ ਕਿ 9000 ਕਰੋੜ ਰੁਪਈਆ ਤੁਸੀਂ ਖਰਚਿਆ ਕਿੱਥੇ? ਸਾਨੂੰ ਇਹ ਲੱਗਦਾ ਹੈ ਸਾਰੇ ਦਾ ਸਾਰਾ ਪੈਸਾ ਡਿਵਰਟ ਹੋ ਕੇ ਕਿਤੇ ਹੋਰ ਚਲਾ ਗਿਆ। ਚਲੋ, ਤੁਸੀਂ ਜਿੱਥੋਂ ਮਰਜ਼ੀ ਲੈ ਕੇ ਆਓ, ਸਾਡੀ ਮੰਗ ਹੈ ਕਿ 30,000 ਫੀ ਏਕੜ ਜਿਹੜਾ ਹੈ, ਇਹ ਤੁਸੀਂ ਜਦੋਂ ਗਰਦੌਰੀਆਂ ਹੋ ਜਾਣਗੀਆਂ, ਉਹ ਦੇ ਦਿਓ। ਬਾਕੀ ਦੇ ਪੈਸੇ ਜਿਹੜੇ ਨੇ, ਜਿਸ ਤਰ੍ਹਾਂ ਜਾਨਵਰ, ਤਕਰੀਬਨ 3.5 ਲੱਖ ਜਾਨਵਰ ਜਿਹੜਾ ਉਹਦੇ 'ਚ ਗਾਵਾਂ ਨੇ, ਮੱਝਾਂ ਨੇ, ਘੋੜੇ ਨੇ, ਬੱਕਰੇ ਨੇ, ਬੱਕਰੀਆਂ ਨੇ, ਮੁਰਗੀ ਫਾਰਮਜ਼ ਨੇ, ਪੋਲਟਰੀ ਹੈ, ਉਹਦਾ ਬਹੁਤ ਭਾਰੀ ਨੁਕਸਾਨ ਹੋਇਆ। ਤਾਂ ਸਾਡੀ ਡਿਮਾਂਡ ਹੈ ਕਿ ਜਿੱਥੇ 37,500 ਤੁਸੀਂ ਗਾਵਾਂ ਮੱਝਾਂ ਵਾਸਤੇ ਕਿਹਾ, ਅਸੀਂ ਮੰਗ ਕਰਾਂਗੇ ਕਿ ਮਿਨੀਮਮ 50,000 ਉਹਦੇ ਵਾਸਤੇ ਕੀਤਾ ਜਾਏ। ਮਸ਼ੀਨਰੀ ਵੀ ਬਹੁਤ ਸਾਰੀ, ਲੋਕਾਂ ਦੇ ਟਰੈਕਟਰਸ ਨੇ, ਬਾਕੀ ਚੀਜ਼ਾਂ ਵੀ ਜਿਹੜੀਆਂ ਖਰਾਬ ਹੋਈਆਂ, ਉਹ ਇਸ ਕੰਪਨਸੇਸ਼ਨ ਦਾ ਹਿੱਸਾ ਨੇ। ਤੋ ਅਸੀਂ ਮੰਗ ਕਰਾਂਗੇ ਕਿ ਉਹਦਾ ਵੀ ਕਿਰਪਾ ਕਰਕੇ ਸਾਨੂੰ ਤੁਸੀਂ ਦੱਸੋ। ਐਂਡ ਇਹ ਗੱਲ ਜਿਹੜੀ ਮੈਂ ਪਹਿਲੇ ਵੀ ਰੱਖੀ ਸੀ, ਅੱਜ ਵੀ ਮੈਂ ਰੱਖਣਾ ਚਾਹੁੰਦਾ, 250 ਕਰੋੜ ਰੁਪਇਆ ਤੁਹਾਡੇ ਇਰੀਗੇਸ਼ਨ ਮਹਿਕਮੇ ਨੇ ਪਿਛਲੇ ਸੈਸ਼ਨ ਦੇ ਵਿੱਚ, ਤਕਰੀਬਨ 1.5-2 ਮਹੀਨੇ ਪਹਿਲੇ ਜਿਹੜਾ ਸੈਸ਼ਨ ਹੋਇਆ ਸੀ, ਤੁਹਾਡੇ ਇਰੀਗੇਸ਼ਨ ਮਿਨਿਸਟਰ ਸਾਹਿਬ ਨੇ on the floor of the house ਇਹ ਕਮਿਟਮੈਂਟ ਦਿੱਤੀ ਸੀ, ਇਹ ਸਟੇਟਮੈਂਟ ਦਿੱਤੀ ਸੀ ਕਿ ਅਸੀਂ 250 ਕਰੋੜ ਰੁਪਇਆ ਲਗਾਇਆ 8000 ਕਿਲੋਮੀਟਰ ਦੀਆਂ ਇੰਟਰਨਲ ਡਰੇਨਸ ਜਿਹੜੀਆਂ ਨੇ, ਉਹਦੀ ਸਫਾਈ ਦੇ ਉੱਤੇ, ਤੇ 74 ਜਗ੍ਹਾ ਤੇ ਅਸੀਂ ਬੰਨ੍ਹ ਮਜ਼ਬੂਤ ਕੀਤੇ ਨੇ। ਤੇ ਮੈਨੂੰ ਗੋਇਲ ਸਾਹਿਬ ਨੇ ਇਹ ਗੱਲ ਕਿਹਾ ਸੀ, ਬਾਜਵਾ ਸਾਹਿਬ, ਅਸੀਂ ਤੁਹਾਨੂੰ ਅਸ਼ੋਰੈਂਸ ਦਿੰਦੇ ਹਾਂ ਇਸ ਗੱਲ ਦੀ ਕਿ ਐਤਕੀ ਕਿਸੇ ਕਿਸਮ ਦੀ ਵੀ ਬਰਸਾਤ ਆ ਜੇ, ਬਿਲਕੁਲ ਪੰਜਾਬ ਦਾ ਨੁਕਸਾਨ ਨਹੀਂ ਅਸੀਂ ਹੋਣ ਦੇਵਾਂਗੇ।